ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਇੱਕ ਖਾਸ ਵਿਸ਼ੇ ਦੇ ਉੱਪਰ ਗੱਲਬਾਤ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਕਰਨ ਜੋ ਕਿ ਇੱਕ ਟ੍ਰੇਨ ਦਾ ਡਰਾਈਵਰ ਸੀ, ਜੋ ਕਿ ਆਪਣੀ ਟ੍ਰੇਨ ਨੂੰ ਲੈ ਕੇ ਲੁਧਿਆਣੇ ਤੋਂ ਦਿੱਲੀ ਤੱਕ ਦਾ ਸਫ਼ਰ ਕਰ ਰਿਹਾ ਸੀ। ਉਹ ਰੋਜ਼ ਹੀ ਲੁਧਿਆਣੇ ਤੋਂ ਦਿੱਲੀ ਜੋ ਟ੍ਰੇਨ ਹੈ ਉਸ ਦੇ ਉੱਪਰ ਜਾਂਦਾ ਹੈ ਤੇ ਆਪਣੀ ਸ਼ਿਫਟ ਲਾ ਕੇ ਵਾਪਸ ਲੁਧਿਆਣੇ ਆ ਜਾਂਦਾ ਹੈ। ਪਿਛਲੇ ਦੋ ਸਾਲਾਂ ਤੋਂ ਉਸ ਦੀ ਡਿਊਟੀ ਜੋ ਹੈ ਇਸ ਐਕਸਪ੍ਰੈਸ ਟ੍ਰੇਨ ਦੇ ਉੱਪਰ ਲੱਗ ਗਈ। ਇੱਕ ਦਿਨ ਜਦੋਂ ਸਫ਼ਰ ਕਰ ਰਿਹਾ ਸੀ ਤਾਂ ਉਸੇ ਦੌਰਾਨ ਉਸ ਦੀ ਨਜ਼ਰ ਸਾਹਮਣੇ ਗੱਡੀ ਦੀ ਲੀਹ ਦੇ ਉੱਪਰ ਪਈ। ਉਹ ਦੇਖਦਾ ਹੈ ਕਿ ਇੱਕ ਚਿੱਟੇ ਕੱਪੜੇ ਪਾਏ ਬਜ਼ੁਰਗ ਗੱਡੀ ਦੇ ਅੱਗੇ ਹੱਥ ਲਾ ਰਿਹਾ ਹੈ ਅਤੇ ਟ੍ਰੇਨ ਦੇ ਥੱਲੇ ਆਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਤਾਂ ਉਸ ਤੋਂ ਬਾਅਦ ਉਸਨੇ ਇਨਸਾਨੀਅਤ ਹੋਣ ਦੇ ਨਾਤੇ ਟ੍ਰੇਨ ਨੂੰ ਹੌਲੀ-ਹੌਲੀ ਸਲੋ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹ ਬਜ਼ੁਰਗ ਜੋ ਕਾਫੀ ਦੂਰ ਖੜਾ ਸੀ। ਵੈਸੇ ਕਾਨੂੰਨ ਤਾਂ ਨਹੀਂ ਇਹ ਹੁੰਦਾ ਕਿ ਕੋਈ ਗੱਡੀ ਦੇ ਅੱਗੇ ਆਵੇ ਤੁਸੀਂ ਗੱਡੀ ਰੋਕੋ, ਪਰ ਉਸ ਨੂੰ ਕਾਫੀ ਦੂਰ ਤੋਂ ਉਹ ਸ਼ਖਸ ਦਿਖ ਗਿਆ ਸੀ, ਇਸ ਲਈ ਉਸਨੇ ਇਨਸਾਨੀਅਤ ਦਿਖਾਈ ਕਿ ਜੇਕਰ ਮੈਂ ਕੋਸ਼ਿਸ਼ ਕਰਾਂ ਗੱਡੀ ਨੂੰ ਹੌਲੀ-ਹੌਲੀ ਕਰਕੇ ਰੋਕਣ ਦੀ ਤਾਂ ਜਦੋਂ ਤੱਕ ਉਸ ਸ਼ਖਸ ਤੱਕ ਮੈਂ ਪਹੁੰਚਾਂਗਾ ਉਦੋਂ ਤੱਕ ਗੱਡੀ ਰੁਕ ਜਾਵੇਗੀ। ਹੁੰਦਾ ਕੀ ਹੈ ਕਿ ਮੰਨ ਲਓ ਕਿ ਅਚਾਨਕ ਹੀ ਕੋਈ ਸ਼ਖਸ ਗੱਡੀ ਦੇ ਅੱਗੇ ਆ ਜਾਂਦਾ ਹੈ ਤਾਂ ਜੇਕਰ ਬ੍ਰੇਕ ਮਾਰ ਦੇਵੇ ਗੱਡੀ ਦਾ ਡਰਾਈਵਰ ਤੇ ਪਿੱਛੇ ਬੈਠੀਆਂ ਸਾਰੀਆਂ ਹੀ ਸਵਾਰੀਆਂ ਉਹਨਾਂ ਦੇ ਡੱਬੇ ਇੱਕ ਦੂਜੇ ਦੇ ਉੱਪਰ ਚੜ੍ਹ ਜਾਣਗੇ ਤੇ ਬਹੁਤ ਵੱਡਾ ਨੁਕਸਾਨ ਜਿਹੜਾ ਹੋ ਸਕਦਾ ਹੈ। ਪਰ ਹਜੇ ਜੋ ਕੀ ਹੈ ਕਿ ਉਹ ਬਜ਼ੁਰਗ ਜੋ ਕਰਨ ਨੂੰ ਦਿਖ ਰਿਹਾ ਸੀ ਉਹ ਕਾਫੀ ਦੂਰੀ ਤੇ ਸੀ ਤੇ ਉਸਨੇ ਇਹ ਸੋਚਿਆ ਕਿ ਮੈਂ ਉਦੋਂ ਤੱਕ ਤਾਂ ਗੱਡੀ ਰੋਕ ਹੀ ਲਵਾਂਗਾ। ਉਸਨੇ ਹੌਲੀ-ਹੌਲੀ ਕਰਕੇ ਗੱਡੀ ਨੂੰ ਸਲੋ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਉਸ ਦੇ ਅੰਦਰ ਇਨਸਾਨੀਅਤ ਸੀ ਕਿ ਐਵੇਂ ਕਿਸੇ ਦਾ ਕੋਈ ਜੀਅ ਗੱਡੀ ਥੱਲੇ ਆ ਕੇ ਨਾ ਮਾਰਿਆ ਜਾਵੇ, ਕਿਉਂਕਿ ਦੂਰ ਹੈ, ਮੈਂ ਆਰਾਮ ਨਾਲ ਗੱਡੀ ਰੋਕ ਸਕਦਾ। ਜਿਵੇਂ ਉਸਨੇ ਗੱਡੀ ਰੋਕੀ ਤਾਂ ਅੱਗੇ ਇੱਕ ਬਜ਼ੁਰਗ ਲੀਹ ਦੇ ਉੱਪਰ ਪਿਆ ਸੀ। ਗੱਡੀ ਵਿੱਚੋਂ ਕਰਨ ਥੱਲੇ ਉਤਰਦਾ ਹੈ ਤੇ ਅਤੇ ਜਾ ਕੇ ਕਹਿੰਦਾ ਹੈ, ਬਜ਼ੁਰਗੋ ਕੀ ਗੱਲ, ਘਰੋਂ ਰੁੱਸ ਕੇ ਆਏ ਹੋ? ਤਾਂ ਉਸ ਤੋਂ ਬਾਅਦ ਉਹ ਬਜ਼ੁਰਗ ਕਹਿਣ ਲੱਗਾ ਕਿ ਮੈਨੂੰ ਮਾਫ ਕਰ ਦਿਓ, ਮੈਨੂੰ ਇਸ ਗੱਡੀ ਦੇ ਥੱਲੇ ਆ ਜਾਣ ਦਿਓ। ਉਸ ਤੋਂ ਬਾਅਦ ਕਰਨ ਕੀ ਦੇਖਦਾ ਹੈ ਕਿ ਚਿੱਟੀ ਦਾੜ੍ਹੀ ਉਸ ਬਜ਼ੁਰਗ ਦੀ ਆਈ ਹੋਈ, ਪਰ ਚਿੱਟੀ ਦਾੜ੍ਹੀ ਦੇ ਪਿੱਛੇ ਇੱਕ ਚਿਹਰਾ ਉਸ ਨੂੰ ਸਾਫ਼-ਸਾਫ਼ ਨਜ਼ਰ ਆ ਰਿਹਾ ਸੀ ਤੇ ਉਹ ਚਿਹਰਾ ਉਸ ਨੂੰ ਜਾਣਿਆ ਪਹਿਚਾਣਿਆ ਹੋਇਆ ਲੱਗਦਾ ਸੀ। ਉਸ ਚਿਹਰੇ ਨੂੰ ਦੇਖ ਕੇ ਕਰਨ ਇੱਕ ਵਾਰ ਚੌਂਕ ਗਿਆ ਅਤੇ ਹੈਰਾਨ ਰਹਿ ਗਿਆ ਅਤੇ ਇਹ ਕਹਿਣ ਲੱਗਿਆ ਕਿ ਇਹ ਚਿਹਰਾ ਤਾਂ ਜਾਣਿਆ ਪਹਿਚਾਣਿਆ ਹੋਇਆ ਲੱਗਦਾ ਹੈ, ਆਖਰਕਾਰ ਇਹ ਸ਼ਖਸ ਕੌਣ ਹੈ? ਤਾਂ ਉਸ ਤੋਂ ਬਾਅਦ ਕਰਨ ਨੇ ਉਸ ਬਜ਼ੁਰਗ ਨੂੰ ਪੁੱਛਿਆ ਕਿ ਬਜ਼ੁਰਗੋ ਤੁਸੀਂ ਕਿੱਥੋਂ, ਕੀ ਨਾਮ ਹੈ ਤੁਹਾਡਾ? ਉਸਨੇ ਕਿਹਾ ਕਿ ਮੇਰਾ ਨਾਮ ਰਣਜੀਤ ਸਿੰਘ ਹੈ। ਤੇ ਜਿਵੇਂ ਹੀ ਉਸ ਬਜ਼ੁਰਗ ਨੇ ਆਪਣਾ ਨਾਮ ਰਣਜੀਤ ਸਿੰਘ ਦੱਸਿਆ ਤਾਂ ਕਰਨ ਨੂੰ ਉਸੇ ਟਾਈਮ ਹੀ ਇੱਕ ਬਹੁਤ ਵੱਡਾ ਝਟਕਾ ਲੱਗਿਆ। ਉਹ ਸਾਹਮਣੇ ਪਿਆ ਬਜ਼ੁਰਗ ਕੋਈ ਹੋਰ ਨਹੀਂ ਸੀ, ਬਲਕਿ ਉਸੇ ਦਾ ਹੀ ਪਿਤਾ ਸੀ। ਉਹੀ ਪਿਤਾ ਜਿਸ ਨੇ ਅੱਜ ਤੋਂ ਵੀਹ ਸਾਲ ਪਹਿਲਾਂ ਉਸ ਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ ਸੀ। ਕੋਲ ਜਾ ਕੇ ਕਰਨ ਉਸ ਨੂੰ ਉਠਾਉਂਦਾ ਹੈ ਤੇ ਕਹਿੰਦਾ, ਬਜ਼ੁਰਗੋ ਤੁਸੀਂ ਉੱਠੋ। ਉੱਠ ਕੇ ਗੱਡੀ ਦੇ ਸਾਈਡ ਕਰਦਾ ਹੈ ਅਤੇ ਉਹਨਾਂ ਨੂੰ ਪਾਣੀ ਪਿਆਉਂਦਾ ਹੈ ਅਤੇ ਉਸ ਤੋਂ ਬਾਅਦ ਕਹਿੰਦਾ ਹੈ, ਬਜ਼ੁਰਗੋ ਤੁਸੀਂ ਮੈਨੂੰ ਪਛਾਣਿਆ? ਉਸ ਤੋਂ ਬਾਅਦ ਰਣਜੀਤ ਸਿੰਘ ਕਹਿਣ ਲੱਗਾ, ਨਹੀਂ, ਮੈਂ ਤੈਨੂੰ ਪਛਾਣਿਆ ਨਹੀਂ। ਤੇ ਉਸ ਤੋਂ ਬਾਅਦ ਕਰਨ ਇਹ ਕਹਿਣ ਲੱਗਿਆ ਕਿ ਅੱਜ ਤੋਂ ਤੀਹ ਸਾਲ ਪਹਿਲਾਂ ਤੁਸੀਂ ਮੈਨੂੰ ਜਨਮ ਦਿੱਤਾ ਸੀ ਤੇ ਅੱਜ ਮੈਂ ਤੁਹਾਨੂੰ ਦੁਬਾਰਾ ਜਨਮ ਦਿੱਤਾ ਹੈ ਤੁਹਾਡੀ ਜ਼ਿੰਦਗੀ ਬਚਾ ਕੇ। ਮੈਂ ਤੁਹਾਡਾ ਹੀ ਬੱਚਾ ਕਰਨ ਹਾਂ ਜਿਸ ਨੂੰ ਤੁਸੀਂ ਅੱਜ ਤੋਂ ਵੀਹ ਸਾਲ ਪਹਿਲਾਂ ਘਰੋਂ ਕੱਢ ਦਿੱਤਾ ਸੀ। ਇਹ ਗੱਲ ਸੁਣਦੇ ਹੀ ਰਣਜੀਤ ਸਿੰਘ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਅਤੇ ਉਹ ਭੁੱਬਾਂ ਮਾਰ-ਮਾਰ ਕੇ ਰੋਣ ਲੱਗਿਆ ਅਤੇ ਉਹ ਆਪਣੇ ਪੁੱਤਰ ਦੇ ਨਾਲ ਗਲ ਲੱਗ ਕੇ ਰੋਣ ਲੱਗਾ ਅਤੇ ਕਹਿਣ ਲੱਗਿਆ, ਪੁੱਤ ਮੈਨੂੰ ਮਾਫ ਕਰ ਦੇ, ਤੇਰੇ ਜਾਣ ਤੋਂ ਬਾਅਦ ਮੇਰੇ ਹਾਲਾਤ ਬਹੁਤ ਮਾੜੇ ਹੋ ਗਏ, ਮੈਂ ਦਰ-ਦਰ ਦੀਆਂ ਠੋਕਰਾਂ ਖਾਣ ਦੇ ਲਈ ਮਜਬੂਰ ਹੋ ਗਿਆ। ਹੁਣ ਮੈਂ ਸਮਝ ਨਹੀਂ ਪਾ ਰਿਹਾ ਕਿ ਮੈਂ ਤੇਰੇ ਤੋਂ ਕਿੱਦਾਂ ਅਤੇ ਕਿਵੇਂ ਮਾਫੀ ਮੰਗਾਂ, ਹੋ ਸਕੇ ਤਾਂ ਮੈਨੂੰ ਮਾਫ ਕਰ ਦੀਂ। ਉਸ ਤੋਂ ਬਾਅਦ ਕਰਨ ਕਹਿਣ ਲੱਗਿਆ ਕਿ ਪਾਪਾ, ਇਹ ਤਾਂ ਸਭ ਕਿਸਮਤ ਦਾ ਚੱਕਰ ਹੈ, ਕਿਉਂਕਿ ਜੇਕਰ ਤੂੰ ਉਸ ਦਿਨ ਮੈਨੂੰ ਘਰੋਂ ਨਾ ਕੱਢਦਾ ਤੇ ਸ਼ਾਇਦ ਮੈਂ ਇਸ ਮੁਕਾਮ ਤੇ ਵੀ ਨਾ ਪਹੁੰਚਦਾ ਤੇ ਸ਼ਾਇਦ ਅੱਜ ਤੇਰੀ ਜ਼ਿੰਦਗੀ ਵੀ ਮੈਂ ਨਾ ਬਚਾ ਪਾਉਂਦਾ। ਇਹ ਸਭ ਕਿਸਮਤ ਦਾ ਚੱਕਰ ਹੈ। ਪਰ ਦੋਸਤੋ, ਤੁਸੀਂ ਵੀ ਸੋਚਦੇ ਹੋਵੋਗੇ ਕਿ ਉਸਦੇ ਪਿਤਾ ਨੇ ਵੀਹ ਸਾਲ ਪਹਿਲਾਂ ਕਰਨ ਨੂੰ ਘਰੋਂ ਕਿਉਂ ਕੱਢਿਆ, ਘਰੋਂ ਕੱਢਣ ਦਾ ਕੀ ਕਾਰਨ ਸੀ ਅਤੇ ਜਦੋਂ ਕਰਨ ਨੂੰ ਘਰੋਂ ਕੱਢ ਦਿੱਤਾ ਤੇ ਉਸਨੇ ਆਪ ਦੀ ਜ਼ਿੰਦਗੀ ਕਿੱਥੇ ਗੁਜ਼ਾਰੀ, ਉਸਨੇ ਸੰਘਰਸ਼ ਕਿਵੇਂ ਕੀਤਾ, ਸੰਘਰਸ਼ਾਂ ਦੇ ਨਾਲ ਕਰਨ ਕਿਵੇਂ ਜੂਝਿਆ। ਇਹ ਗੱਲਬਾਤ ਤੁਹਾਡੇ ਮਨ ਦੇ ਵਿੱਚ ਇੱਕ ਸਵਾਲ ਜ਼ਰੂਰ ਖੜਾ ਕਰਦੀ ਹੋਵੇਗੀ ਤੇ ਇੱਕ ਸਵਾਲ ਤੁਹਾਡੇ ਮਨ ਦੇ ਵਿੱਚ ਇਹ ਵੀ ਬਾਰ-ਬਾਰ ਖੜਾ ਹੁੰਦਾ ਹੋਵੇਗਾ ਕਿ ਆਖਰਕਾਰ ਜੋ ਰਣਜੀਤ ਸਿੰਘ ਹੈ ਉਹ ਗੱਡੀ ਥੱਲੇ ਆ ਕੇ ਮਰਨ ਦੀ ਕੋਸ਼ਿਸ਼ ਕਿਉਂ ਕਰ ਰਿਹਾ ਹੈ। ਕੱਲੀ-ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਵਾਂਗੇ। ਤੁਹਾਡੇ ਅੱਗੇ ਗੁਜ਼ਾਰਿਸ਼ ਹੈ ਕਿ ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ ਦੋਸਤੋ, ਇਹ ਤਾਂ ਨਸੀਬ ਦਾ ਚੱਕਰ ਹੁੰਦਾ ਹੈ ਕਿ ਉਸਦੇ ਪਿਤਾ ਨੇ ਉਸ ਨੂੰ ਵੀਹ ਸਾਲ ਪਹਿਲਾਂ ਘਰੋਂ ਕੱਢ ਦਿੱਤਾ। ਘਰੋਂ ਬੇਸ਼ੱਕ ਕੱਢ ਦਿੱਤਾ, ਫਿਰ ਵੀ ਉਸਦੇ ਮਨ ਦੇ ਵਿੱਚ ਜੋ ਚੇਟਕ ਲੱਗੀ ਹੋਈ ਸੀ, ਉਸਦੇ ਮਨ ਦੇ ਵਿੱਚ ਉਸਨੇ ਜੋ ਟੀਚਾ ਮਿੱਥਿਆ ਹੋਇਆ ਸੀ, ਉਹ ਕਾਮਯਾਬ ਹੋਇਆ ਤੇ ਅੱਜ ਟ੍ਰੇਨ ਦਾ ਡਰਾਈਵਰ ਵੀ ਬਣ ਗਿਆ। ਅਤੇ ਹੁਣ ਇਹ ਦੇਖੋ ਕਿ ਕਿਸਮਤ ਉਸ ਨੂੰ ਉਸੇ ਹੀ ਮੋੜ ਦੇ ਉੱਪਰ ਲਿਆ ਕੇ ਖੜਾ ਕਰ ਦਿੰਦੀ ਹੈ ਕਿ ਉਸ ਦਾ ਪਿਤਾ ਉਸ ਦੇ ਸਾਹਮਣੇ ਖੜਾ ਹੈ ਅਤੇ ਉਸ ਦੀ ਜਾਨ ਵੀ ਉਹੀ ਬਚਾ ਦਿੰਦਾ ਹੈ। ਦੇਖੋ, ਇਹ ਧਰਤੀ ਗੋਲ ਹੈ, ਧਰਤੀ ਘੁੰਮ ਕੇ ਉਸੇ ਦੁਆਲੇ ਆ ਜਾਂਦੀ ਹੈ, ਪਰ ਇਨਸਾਨ ਇਨਸਾਨ ਨੂੰ ਕਦੋਂ ਕਿੱਥੇ ਮਿਲ ਜਾਵੇ ਇਹ ਪਤਾ ਹੀ ਨਹੀਂ ਚੱਲਦਾ। ਇਹ ਕੁਦਰਤ ਦਾ ਨਿਯਮ ਹੀ ਐਸਾ ਹੈ। ਤਾਂ ਹੀ ਕਹਿੰਦੇ ਆ ਨਾ ਕਿ ਕਦੇ ਵੀ ਕਿਸੇ ਦਾ ਮਾੜਾ ਨਾ ਕਰੋ ਭੁੱਲ ਕੇ ਵੀ, ਕਿਉਂਕਿ ਪਤਾ ਨਹੀਂ ਚੱਲਦਾ ਇਨਸਾਨ ਕਿਹੜੇ ਮੋੜ ਤੇ ਆ ਕੇ ਕਿੱਥੇ ਕੰਮ ਆ ਜਾਵੇ। ਉਸ ਦੇ ਪਿਤਾ ਰਣਜੀਤ ਸਿੰਘ ਨੇ ਉਸ ਨੂੰ ਵੀਹ ਸਾਲ ਪਹਿਲਾਂ ਘਰੋਂ ਧੱਕੇ ਮਾਰ ਕੇ ਕੱਢ ਦਿੱਤਾ ਸੀ ਅਤੇ ਅੱਜ ਉਸੇ ਹੀ ਟ੍ਰੇਨ ਦੇ ਥੱਲੇ ਆ ਕੇ ਰਣਜੀਤ ਸਿੰਘ ਮਰਨ ਲੱਗਿਆ ਸੀ ਤੇ ਰਣਜੀਤ ਸਿੰਘ ਨੂੰ ਬਚਾਉਣ ਵਾਲਾ ਕੌਣ ਨਿਕਲਿਆ? ਉਹੀ ਜਿਸ ਨੂੰ ਧੱਕੇ ਮਾਰ ਕੇ ਘਰੋਂ ਕੱਢਿਆ ਸੀ। ਸੋ ਅੱਜ ਆਪਾਂ ਗੱਲ ਕਰਦੇ ਹਾਂ ਰਣਜੀਤ ਸਿੰਘ ਦੀ ਕਿ ਰਣਜੀਤ ਸਿੰਘ ਕੌਣ ਹੈ। ਰਣਜੀਤ ਸਿੰਘ ਇੱਕ ਮੱਧਮ ਵਰਗੀ ਕਿਸਾਨ ਪਰਿਵਾਰ ਦਾ ਮੁਖੀ ਸੀ। ਪਿੰਡ ਵਿੱਚ ਉਸ ਦੀ ਚੰਗੀ ਇੱਜ਼ਤ ਸੀ, ਪਰ ਘਰ ਦੇ ਅੰਦਰ ਉਹ ਬਹੁਤ ਹੀ ਜ਼ਿਆਦਾ ਸਖਤ ਸੀ। ਕਈ ਲੋਕ ਹੁੰਦੇ ਹੈ ਕਿ ਪਿੰਡ ਦੇ ਵਿੱਚ ਬਹੁਤ ਇੱਜ਼ਤ ਹੁੰਦੀ ਹੈ, ਪਰ ਆਪਣੇ ਪਰਿਵਾਰ ਨੂੰ ਲੈ ਕੇ ਜੋ ਉਹਨਾਂ ਦਾ ਰਵੱਈਆ ਹੁੰਦਾ ਹੈ ਬਹੁਤ ਜ਼ਿਆਦਾ ਸਖਤ ਹੁੰਦਾ ਹੈ। ਉਹ ਹਮੇਸ਼ਾ ਇਹੀ ਚਾਹੁੰਦਾ ਸੀ ਕਿ ਉਸ ਦੇ ਜੋ ਬੱਚੇ ਹੈ ਉਹ ਉਸ ਦੀ ਮਰਜ਼ੀ ਦੇ ਅਨੁਸਾਰ ਚੱਲਣ। ਹੁਣ ਬੱਚੇ ਹੈ, ਬੱਚਿਆਂ ਦਾ ਆਪੋ ਆਪਣਾ ਦਿਮਾਗ ਹੁੰਦਾ ਹੈ, ਬੱਚੇ ਨੇ ਆਪਣੇ ਫੀਲਡ ਦੇ ਵਿੱਚ ਅੱਗੇ ਜਾਣਾ ਹੁੰਦਾ ਹੈ। ਪਰ ਰਣਜੀਤ ਸਿੰਘ ਜਾਂ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਇੱਕ ਖੁੰਖਾਰ ਪਿਤਾ, ਯਾਨੀ ਕਿ ਪੂਰਾ ਦਬਦਬਾ ਰੱਖਣ ਵਾਲਾ ਪਰਿਵਾਰ ਦੇ ਉੱਪਰ ਰਣਜੀਤ ਸਿੰਘ, ਪਰ ਉਸ ਦੀ ਚੱਲੀ ਨਹੀਂ ਅੱਗੇ ਜਾ ਕੇ, ਕਿਉਂਕਿ ਉਸ ਦੇ ਦੋ ਪੁੱਤਰ ਸਨ। ਵੱਡਾ ਪੁੱਤਰ ਵਿਕਰਮ, ਜਿਸ ਦੀ ਉਮਰ ਦਸ ਸਾਲ, ਜੋ ਕਿ ਬਿਲਕੁਲ ਹੀ ਸ਼ਾਂਤ ਸੁਭਾਅ ਵਾਲਾ ਤੇ ਆਪਣੇ ਪਿਤਾ ਦੀ ਹਰ ਗੱਲ ਮੰਨਣ ਵਾਲਾ, ਤੇ ਦੂਜੇ ਨੰਬਰ ਤੇ ਛੋਟਾ ਪੁੱਤਰ ਕਰਨ, ਜਿਸ ਦੀ ਉਮਰ ਅੱਠ ਸਾਲ ਸੀ, ਪਰ ਉਹ ਜਿੱਦੀ ਸੀ, ਆਪਣੇ ਸੁਪਨਿਆਂ ਦੇ ਪਿੱਛੇ ਦੌੜਨ ਵਾਲਾ ਸੀ। ਕਰਨ ਨੂੰ ਟ੍ਰੇਨਾਂ ਬਹੁਤ ਪਸੰਦ ਸੀ। ਉਹ ਹਮੇਸ਼ਾ ਹੀ ਜਦੋਂ ਟ੍ਰੇਨ ਤੇ ਜਾਂਦਾ ਤਾਂ ਉਹ ਇਹੀ ਮਨ ਦੇ ਵਿੱਚ ਸੋਚਦਾ ਕਿ ਮੈਂ ਟ੍ਰੇਨ ਕਿਵੇਂ ਚਲਾਵਾਂ। ਉਹ ਆਪਣੇ ਪਿਤਾ ਨੂੰ ਇਹ ਕਹਿੰਦਾ ਕਿ ਪਾਪਾ, ਮੈਨੂੰ ਟ੍ਰੇਨ ਚਲਾਉਣਾ ਬਹੁਤ ਪਸੰਦ ਹੈ, ਮੈਂ ਟ੍ਰੇਨ ਚਲਾਉਣੀ ਆ। ਪਰ ਰਣਜੀਤ ਸਿੰਘ ਨੂੰ ਇਹ ਗੱਲ ਬਿਲਕੁਲ ਵੀ ਪਸੰਦ ਨਹੀਂ ਸੀ। ਉਹ ਕਹਿੰਦਾ ਸੀ ਕਿ ਟ੍ਰੇਨ ਆਪਣੇ ਜੱਟਾਂ ਦੇ ਮੁੰਡੇ ਥੋੜ੍ਹੀ ਚਲਾਉਂਦੇ ਹੁੰਦੇ ਆ, ਜੱਟਾਂ ਦੇ ਮੁੰਡੇ ਤਾਂ ਟਰੈਕਟਰ ਚਲਾਉਂਦੇ ਆ, ਕੰਬਾਈਨਾਂ ਚਲਾਉਂਦੇ ਆ, ਟ੍ਰੇਨਾਂ ਤਾਂ ਹੋਰ ਲੋਕਾਂ ਦਾ ਕੰਮ ਹੈ ਚਲਾਉਣ ਦਾ। ਉਹ ਸਖਤ ਸੀ, ਉਹ ਨਹੀਂ ਸੀ ਚਾਹੁੰਦਾ ਕਿ ਮੇਰਾ ਬੱਚਾ ਜੋ ਹੈ ਉਹ ਟ੍ਰੇਨ ਚਲਾਵੇ। ਹੌਲੀ ਹੌਲੀ ਵੱਡਾ ਹੁੰਦਾ ਹੈ ਕਰਨ, ਪਰ ਉਸ ਦੇ ਅੰਦਰ ਇੱਕ ਚੇਟਕ ਲੱਗੀ ਹੋਈ ਸੀ ਕਿ ਮੈਂ ਤਾਂ ਟ੍ਰੇਨ ਦਾ ਡਰਾਈਵਰ ਹੀ ਬਣਨਾ। ਉਸਨੇ ਕਈ ਵਾਰ ਆਪਣੇ ਪਿਤਾ ਨੂੰ ਕਿਹਾ ਕਿ ਪਾਪਾ, ਮੈਂ ਤਾਂ ਟ੍ਰੇਨ ਚਲਾਉਣੀ ਹੈ, ਪਰ ਉਸਦੇ ਪਿਤਾ ਨੇ ਕਿਹਾ ਕਿ ਨਹੀਂ, ਇਹ ਕੰਮ ਤੂੰ ਨਹੀਂ ਕਰ ਸਕਦਾ। ਪਰ ਇੱਕ ਕਹਾਵਤ ਹੈ ਨਾ ਕਿ ਵਾਰਿਸ ਸ਼ਾਹ ਆਦਤਾਂ ਜਾਂਦੀਆਂ ਨਾ ਤੇ ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਇਨਸਾਨ ਦੇ ਅੰਦਰ ਜੋ ਆਦਤ ਬਣ ਜਾਵੇ, ਜੋ ਕਿਸੇ ਚੀਜ਼ ਦੀ ਲਤ ਲੱਗ ਜਾਵੇ ਕਿ ਮੈਂ ਤਾਂ ਇਹ ਕੰਮ ਕਰਨਾ ਹੈ, ਚਾਹੇ ਉਸ ਇਨਸਾਨ ਨੂੰ ਤੁਸੀਂ ਪੋਰੀਆਂ ਪੋਰੀਆਂ ਕੱਟ ਦਿਓ, ਉਹ ਕਦੇ ਵੀ ਉਸ ਟੀਚੇ ਤੋਂ ਪਿੱਛੇ ਨਹੀਂ ਹਟਦਾ। ਹੁਣ ਗੱਲ ਕਰੀਏ ਆਪਾਂ ਕਰਨ ਦੀ, ਤੇ ਕਰਨ ਨੇ ਆਪਣੇ ਪਿਤਾ ਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਪਾਪਾ, ਬੇਸ਼ੱਕ ਤੁਸੀਂ ਮੈਨੂੰ ਭਾਵੇਂ ਘਰੋਂ ਕੱਢ ਦਿਓ, ਪਰ ਮੈਂ ਬਣਾਂਗਾ ਤਾਂ ਟ੍ਰੇਨ ਦਾ ਹੀ ਡਰਾਈਵਰ, ਕਿਉਂਕਿ ਜਿੱਦ ਉਸ ਦੀ ਪੱਕੀ ਸੀ ਤੇ ਉਹ ਜਿੱਦ ਤੇ ਅੜ ਚੁੱਕਿਆ ਸੀ। ਉਸ ਨੇ ਇੱਕ ਦਿਨ ਆਪਣੇ ਪਿਤਾ ਦੇ ਅੱਗੇ ਆਪਣੀ ਇੱਛਾ ਰੱਖੀ ਕਿ ਪਿਤਾ ਜੀ, ਮੈਂ ਤਾਂ ਟ੍ਰੇਨ ਹੀ ਚਲਾਵਾਂਗਾ ਅਤੇ ਵੱਡਾ ਹੋ ਕੇ ਐਸੇ ਹੀ ਲਾਈਨ ਦੇ ਵਿੱਚ ਜਾਵਾਂਗਾ, ਚਾਹੇ ਤੁਸੀਂ ਮੇਰਾ ਸਾਥ ਦਿਓ ਚਾਹੇ ਨਾ ਦਿਓ। ਰਣਜੀਤ ਗੁੱਸੇ ਨਾਲ ਬੋਲਿਆ, ਸਾਡੇ ਘਰ 'ਚ ਕੋਈ ਮਜ਼ਦੂਰੀ ਨਹੀਂ ਕਰਦਾ ਤੇ ਤੂੰ ਨੌਕਰੀ ਕਰੇਂਗਾ? ਇਹ ਮਜ਼ਦੂਰੀ ਤਾਂ ਹੈ ਜੋ ਕਿ ਸਰਕਾਰ ਦੀ ਆਪਾਂ ਕਰ ਰਹੇ ਹਾਂ। ਉਸ ਤੋਂ ਬਾਅਦ ਕਰਨ ਨੇ ਆਖਰੀ ਉਮੀਦ ਨਾਲ ਕਿਹਾ, ਪਿਤਾ ਜੀ, ਇਹ ਮੇਰਾ ਸੁਪਨਾ ਹੈ। ਰਣਜੀਤ, ਕੋਹਰਾਮ ਮਚਾਉਂਦੇ ਹੋਏ ਕਿਹਾ, ਜੇਕਰ ਤੈਨੂੰ ਆਪਣੀ ਮਰਜ਼ੀ ਕਰਨੀ ਹੈ ਨਾ, ਤਾਂ ਤੂੰ ਇਹ ਘਰ ਛੱਡ ਦੇ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਰਣਜੀਤ ਸਿੰਘ ਦੇ ਬੱਚੇ ਕਿਸੇ ਦੇ ਅੱਗੇ ਨੌਕਰੀ ਕਰਨ। ਤੈਨੂੰ ਪਤਾ ਹੈ ਆਪਣੇ ਥੱਲੇ ਫੈਕਟਰੀਆਂ ਦੇ ਵਿੱਚ ਸੌ ਸੌ ਮਜ਼ਦੂਰ ਨੌਕਰੀ ਕਰਦਾ ਹੈ ਤੇ ਆਪਾਂ ਨੂੰ ਨੌਕਰੀ ਕਰਨ ਦੀ ਜ਼ਰੂਰਤ ਹੈ। ਗੁੱਸੇ ਦੇ ਵਿੱਚ ਆ ਕੇ ਉਸਨੇ ਆਪਣੇ ਬੱਚੇ ਕਰਨ ਨੂੰ ਕਹਿ ਦਿੱਤਾ, ਜਾ ਭੱਜ ਜਾ, ਘਰ ਛੱਡ ਦੇ। ਉਸ ਰਾਤ ਕਰਨ ਘਰੋਂ ਨਿਕਲ ਗਿਆ। ਉਸ ਦੇ ਕੋਲ ਨਾ ਪੈਸਾ ਸੀ ਤੇ ਨਾ ਕੋਈ ਆਸਰਾ ਸੀ। ਹੁਣ ਤੁਹਾਡੇ ਮਨ ਦੇ ਵਿੱਚ ਇਹ ਸਵਾਲ ਆਉਂਦਾ ਹੋਵੇਗਾ ਕਿ ਕਰਨ ਜਦੋਂ ਉਸਨੇ ਘਰ ਛੱਡ ਦਿੱਤਾ ਤੇ ਉਸਨੇ ਆਪਣੇ ਸੰਘਰਸ਼ ਦੀ ਸ਼ੁਰੂਆਤ ਕਿਵੇਂ ਕੀਤੀ। ਉਹ ਪਹੁੰਚਿਆ ਮਾਸਟਰ ਦਿਲਬਾਗ ਸਿੰਘ ਦੇ ਕੋਲ। ਮਾਸਟਰ ਦਿਲਬਾਗ ਸਿੰਘ ਇੱਕ ਟ੍ਰੇਨ ਮਕੈਨਿਕ ਸੀ। ਉਹ ਰੇਲਵੇ ਸਟੇਸ਼ਨ ਤੇ ਭਟਕਣ ਲੱਗਿਆ ਤੇ ਮਾਸਟਰ ਦਿਲਬਾਗ ਸਿੰਘ ਉਸਨੇ ਕਰਨ ਨੂੰ ਦੇਖਿਆ ਤੇ ਦਿਲਬਾਗ ਸਿੰਘ ਕਰਨ ਨੂੰ ਪੁੱਛ ਰਿਹਾ ਕਿ ਪੁੱਤ, ਤੂੰ ਇੱਥੇ ਕੀ ਕਰ ਰਿਹਾ? ਤੇ ਉਸ ਵਕਤ ਕਰਨ ਕਹਿਣ ਲੱਗਿਆ, ਮੈਨੂੰ ਟ੍ਰੇਨਾਂ ਬਹੁਤ ਪਸੰਦ ਹੈ, ਕਿਉਂਕਿ ਇੱਕ ਦਿਮਾਗ ਦੇ ਵਿੱਚ ਪਾਗਲਪਨ ਚੜ੍ਹ ਜਾਂਦਾ ਹੈ ਨਾ, ਪਰ ਮੇਰੇ ਪਿਤਾ ਨੇ ਮੈਨੂੰ ਘਰੋਂ ਕੱਢ ਦਿੱਤਾ, ਮੈਂ ਟ੍ਰੇਨ ਦਾ ਡਰਾਈਵਰ ਬਣਨਾ ਚਾਹੁੰਦਾ। ਦਿਲਬਾਗ ਸਿੰਘ, ਉਸ ਦੇ ਕੋਈ ਵੀ ਬੱਚਾ ਨਹੀਂ ਸੀ। ਉਸਨੇ ਆਪਣੀ ਪਤਨੀ ਦੇ ਨਾਲ ਗੱਲ ਕੀਤੀ ਅਤੇ ਕਰਨ ਨੂੰ ਆਪਣੇ ਨਾਲ ਹੀ ਰੱਖ ਲਿਆ ਅਤੇ ਉਸ ਦੀ ਪੜ੍ਹਾਈ ਲਿਖਾਈ ਸਭ ਉਸਨੇ ਆਪਣੇ ਕੋਲ ਰੱਖ ਕੇ ਕਰਵਾਈ ਅਤੇ ਪੜ੍ਹਨ ਦੇ ਵਿੱਚ ਬਹੁਤ ਹੁਸ਼ਿਆਰ ਸੀ। ਅਤੇ ਦਿਲਬਾਗ ਸਿੰਘ ਨੇ ਇਹ ਦੱਸਿਆ ਕਿ ਜੇਕਰ ਤੂੰ ਟ੍ਰੇਨ ਦਾ ਡਰਾਈਵਰ ਬਣਨਾ ਹੈ ਨਾ, ਉਸ ਦੇ ਲਈ ਤੈਨੂੰ ਦਿਨ ਰਾਤ ਮਿਹਨਤ ਕਰਨੀ ਪਵੇਗੀ, ਤੈਨੂੰ ਪੜ੍ਹਨਾ ਪਵੇਗਾ। ਜੇਕਰ ਤੂੰ ਪੜ੍ਹਾਈ ਨਹੀਂ ਕਰੇਗਾ, ਤੂੰ ਇਕੱਲਾ ਟ੍ਰੇਨ ਦਾ ਡਰਾਈਵਰ ਨਹੀਂ ਬਣ ਸਕਦਾ। ਉਸ ਲਈ ਤੈਨੂੰ ਪੜ੍ਹਨਾ ਪਵੇਗਾ, ਪੇਪਰ ਦੇਣਾ ਪਵੇਗਾ। ਕਰਨ ਨੇ ਦਿਨ ਰਾਤ ਮਿਹਨਤ ਕੀਤੀ ਤੇ ਉਹ ਪੇਪਰ ਪਾਸ ਕਰਕੇ ਟ੍ਰੇਨ ਦਾ ਡਰਾਈਵਰ ਬਣ ਗਿਆ। ਤੇ ਹੁਣ ਕਰਨ ਇੱਕ ਤਜਰਬੇਕਾਰ ਟ੍ਰੇਨ ਡਰਾਈਵਰ ਸੀ। ਉਸ ਦੀ ਆਪਣੀ ਜ਼ਿੰਦਗੀ ਸੀ, ਪਰ ਪਿਤਾ ਦੀ ਯਾਦ ਅਜੇ ਵੀ ਕਦੇ-ਕਦੇ ਆ ਜਾਂਦੀ। ਇੱਕ ਦਿਨ ਉਹ ਆਪਣੀ ਟ੍ਰੇਨ ਚਲਾ ਰਿਹਾ ਸੀ ਤਾਂ ਉਸਨੇ ਅੱਗੇ ਟਰੈਕ ਤੇ ਇੱਕ ਬਜ਼ੁਰਗ ਨੂੰ ਪਿਆ ਦੇਖਿਆ। ਉਹ ਆਤਮ ਹੱਤਿਆ ਕਰਨ ਦੇ ਲਈ ਲੀਹ ਦੇ ਉੱਪਰ ਪਿਆ ਸੀ। ਕਰਨ ਤੁਰੰਤ ਐਮਰਜੈਂਸੀ ਬ੍ਰੇਕ ਲਾਉਂਦਾ ਹੈ ਅਤੇ ਕੋਲ ਜਾ ਕੇ ਖਲੋ ਜਾਂਦਾ ਹੈ। ਉਹ ਬਜ਼ੁਰਗ ਕੋਈ ਹੋਰ ਨਹੀਂ ਸੀ, ਬਲਕਿ ਉਸ ਦਾ ਆਪਣਾ ਪਿਤਾ ਰਣਜੀਤ ਸਿੰਘ ਸੀ। ਉਸਨੇ ਆਪਣੇ ਪਿਤਾ ਨੂੰ ਉਠਾਇਆ ਅਤੇ ਕਿਹਾ ਕਿ ਪਾਪਾ, ਤੁਸੀਂ ਆਤਮ ਹੱਤਿਆ ਕਿਉਂ ਕਰ ਰਹੇ ਹੋ? ਤੇ ਉਸ ਤੋਂ ਬਾਅਦ ਉਸਦੇ ਪਿਤਾ ਨੇ ਕਿਹਾ ਕਿ ਪੁੱਤਰ, ਪਿਛਲੇ ਵੀਹ ਸਾਲਾਂ 'ਚ ਮੇਰੀ ਜ਼ਿੰਦਗੀ ਬਹੁਤ ਬਦਲ ਗਈ। ਵਿਕਰਮ ਜੋ ਕਿ ਸ਼ਹਿਰ ਚਲਾ ਗਿਆ ਅਤੇ ਉੱਥੇ ਜਾ ਕੇ ਮੈਨੂੰ ਘਰੋਂ ਕੱਢ ਦਿੱਤਾ। ਮੇਰੀ ਸਾਰੀ ਜ਼ਮੀਨ ਧੋਖੇ ਨਾਲ ਆਪਣੇ ਨਾਮ ਲਵਾ ਦਿੱਤੀ ਅਤੇ ਮੇਰੀ ਕਿਸਾਨੀ ਵੀ ਮੰਦੀ ਵਿੱਚ ਚਲੀ ਗਈ ਅਤੇ ਕਰਜ਼ੇ ਚੜ੍ਹ ਗਏ। ਜਿੰਨੀ ਮੇਰੇ ਕੋਲ ਜ਼ਮੀਨ ਸੀ ਉਹ ਸਾਰੀ ਵਿਕ ਗਈ ਤੇ ਹੁਣ ਮੈਂ ਇਕੱਲਾ ਰਹਿ ਗਿਆ। ਹੁਣ ਮੈਂ ਇਹੀ ਸੋਚ ਰਿਹਾ ਸੀ ਕਿ ਹੁਣ ਜੀਣ ਦਾ ਕੋਈ ਫਾਇਦਾ ਨਹੀਂ। ਕਰਨ ਨੇ ਆਪਣੇ ਪਿਤਾ ਨੂੰ ਉਠਾਇਆ ਤੇ ਉਸ ਦੀਆਂ ਅੱਖਾਂ ਹੰਝੂਆਂ ਨਾਲ ਭਰ ਆਈਆਂ। ਪਿਤਾ ਜੀ, ਤੁਸੀਂ ਮੈਨੂੰ ਘਰੋਂ ਕੱਢ ਦਿੱਤਾ ਸੀ, ਪਰ ਅੱਜ ਮੈਂ ਤੁਹਾਡੀ ਜ਼ਿੰਦਗੀ ਬਚਾ ਰਿਹਾ ਹਾਂ। ਰਣਜੀਤ ਸਿੰਘ ਕੰਬਦੇ ਹੋਏ, ਮੈਨੂੰ ਮਾਫ ਕਰ ਦੇ ਪੁੱਤ, ਮੈਨੂੰ ਪਤਾ ਨਹੀਂ ਸੀ ਕਿ ਤੂੰ ਇੱਕ ਦਿਨ ਐਡਾ ਵੱਡਾ ਇਨਸਾਨ ਬਣੇਗਾ। ਤੇ ਉਹ ਦਿਨ ਕਰਨ ਆਪਣੇ ਪਿਤਾ ਨੂੰ ਆਪਣੇ ਨਾਲ ਲੈ ਗਿਆ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਕਦੇ-ਕਦੇ ਨਸੀਬ ਵੀ ਇਹੋ ਜਿਹੀ ਖੇਡ ਖੇਡਦੀ ਹੈ ਜੋ ਇਨਸਾਨ ਦੀ ਸੋਚ ਤੋਂ ਵੀ ਪਰੇ ਹੁੰਦੀ ਹੈ। ਜੋ ਪੁੱਤ ਵੀਹ ਸਾਲ ਪਹਿਲਾਂ ਘਰੋਂ ਕੱਢਿਆ ਗਿਆ, ਉਹ ਵੀਹ ਸਾਲ ਬਾਅਦ ਪਿਤਾ ਦੀ ਜ਼ਿੰਦਗੀ ਬਚਾਉਂਦਾ ਹੈ। ਸੋ ਦੋਸਤੋ, ਤੁਹਾਡੀ ਇਸ video ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ ਤੇ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।